ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦਿਲਜੀਤ ਦੋਸਾਂਝ ਨੂੰ ਯਾਰ ਟਰੋਲ ਕਰਨ ਵਾਲੇ ਹਜੇ ਵੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਮੈਂਟਲੀ ਅਪਸੈਟ ਹੋ ਕੇ ਲੱਗਦੇ ਆ। ਦੋ ਲੋਕਾਂ ਦੇ ਹਾਲੀਵੁੱਡ ਤੱਕ ਚਰਚੇ ਨੇ। ਪਹਿਲਾਂ ਸਿੱਧੂ ਮੂਸੇਵਾਲਾ ਸੀ, ਜਿਹਨੂੰ ਹਾਲੀਵੁੱਡ ਤੱਕ ਜਾਣਦੇ ਸੀ ਤੇ ਜਿਹਨੇ ਪੱਗ ਹਾਲੀਵੁੱਡ ਤੱਕ ਪਹੁੰਚਾਤੀ ਸੀ। ਲੋਕ ਜਾਣਦੇ ਸੀ, ਗੀਤ ਸੁਣਦੇ ਸੀ, ਪਛਾਣਦੇ ਸੀ, ਪੰਜਾਬ ਨੂੰ ਇਸ ਲੈਵਲ ਤੇ ਲੈ ਕੇ ਗਿਆ ਸੀ। ਹੁਣ ਦੂਜਾ ਕੰਮ ਕਰ ਰਿਹਾ ਬਾਈ ਦਿਲਜੀਤ ਦੋਸਾਂਝ, ਜਿਹਨੇ ਹਾਲੀਵੁੱਡ ਤੱਕ ਧੱਕ ਪਾਈ ਵੀ ਆ, ਵੱਡੇ ਵੱਡੇ ਸ਼ੋਅ ਲਾ ਰਿਹਾ। ਪਰ ਕੁਝ ਅਨਸਰਾਂ ਵੱਲੋਂ ਦਿਲਜੀਤ ਦੋਸਾਂਝ ਨੂੰ ਹਜੇ ਵੀ ਟਰੋਲ ਕੀਤਾ ਜਾ ਰਿਹਾ, ਹਟਦੇ ਨਹੀਂ। ਤੇ ਉਹ ਬਾਈ ਦਿਲਜੀਤ ਨੇ ਕਿੰਨਾ ਕੁਝ ਕੀਤਾ ਪੰਜਾਬ ਦੇ ਲਈ। ਜਦੋਂ ਆਇਆ, ਮੰਨ ਲਓ ਪਹਿਲੀ ਵਾਰ ਜਦੋਂ ਆਇਆ ਵੀ ਆ, ਜਹਾਜ਼ ਤੇ ਪ੍ਰਾਈਵੇਟ ਜੈਟ ਤੇ ਆਇਆ ਵੀ ਆ, ਤਾਂ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ। ਪ੍ਰੈਜ਼ੈਂਟ ਦੇਖੋ ਬੱਚਾ ਕੀ ਕਰ ਰਿਹਾ, ਉਹ ਕੀ ਕਰ ਰਿਹਾ ਸੀ ਦਿਲਜੀਤ ਦੋਸਾਂਝ ਬਈ ਯਾਰ। ਹਜੇ ਵੀ ਲੋਕ ਯਾਰ ਉਹਨੂੰ ਗਲਤ ਕਹਿ ਰਹੇ ਆ ਬੰਦੇ ਨੂੰ। ਉਹ ਬੰਦੇ ਦੀ ਯਾਰ ਐਡੀ ਫੈਨ ਫੋਲੋਇੰਗ ਆ, ਹਨਾ? ਉਹਦੇ ਨਾਲ ਜਿਹੜੇ ਪੱਗ ਬੰਨ੍ਹਦੇ ਨੇ ਜਾਂ ਆਪਦੇ ਨਾਲ ਜਿਹੜੀ ਉਹਦੀ ਟੀਮ ਹੈ, ਉਹ ਵੀ ਉਹ ਸਿੱਖ ਭਾਈਚਾਰੇ ਨੂੰ ਰੱਖੀ ਬੈਠਾ, ਸਿੰਘਾਂ ਨੂੰ ਰੱਖੀ ਬੈਠਾ। ਡਾਊਨ ਟੂ ਅਰਥ ਬੰਦਾ। ਜਦੋਂ ਤੁਸੀਂ ਉਸਦੇ ਬਈ ਦਿਲਜੀਤ ਦੀਆਂ ਵੀਡੀਓ ਵੇਖੋਗੇ ਯਾਰ, ਡਾਊਨ ਟੂ ਅਰਥ ਬੰਦਾ ਬਿਲਕੁਲ। ਜਿਹੜੇ ਟਰੋਲ ਕਰਨ ਵਾਲੇ ਨੇ, ਉਹਨਾਂ ਨੂੰ ਸ਼ਰਮ ਚਾਹੀਦੀ ਹੈ। ਬਾਰੀ ਵੱਟੇ ਜਾਂ ਫੇਮਸ ਹੋਣ ਦੀ ਖਾਤਰ, ਹਨਾ, ਉਹ ਬਈ ਨੂੰ ਯਾਰ ਤੁਸੀਂ ਬਾਰੀ ਬਾਰੀ ਟਰੋਲ ਕਰ ਰਹੇ ਹੋ ਕਿ ਮੁਕੇਸ਼ ਅੰਬਾਨੀਆਂ ਦੇ ਜੀ ਸੈਰੇਮਨੀ ਜਿਹੜੀ ਪ੍ਰੀ ਵੈਡਿੰਗ ਹੋਈ ਸੀ, ਉੱਥੇ ਜਾ ਗਿਆ, ਕਿਉਂ ਗੀਤ ਗਾਏ, ਹਨਾ, ਜਾਣ ਕੇ ਉਹਨਾਂ ਨੇ ਬੁਲਾਇਆ, ਨੱਚਿਆ ਉਹਨਾਂ ਕੋਲ। ਯਾਰ ਅਗਲੇ ਦਾ ਕੰਮ ਆ, ਅਗਲੇ ਨੇ ਰੋਜੀ ਰੋਟੀ ਖਾਣੀ ਹੈ ਨਾ, ਅਗਲੇ ਦਾ ਕੰਮ ਆ। ਤੁਸੀਂ ਐਂ ਤਾਂ ਦੇਖੋ ਯਾਰ, ਬੰਦਾ ਜੇ ਬੁਲਾਇਆ ਤਾਂ ਜੇ ਉਹਨਾਂ ਨੂੰ ਕੁਝ ਲੱਗਿਆ ਹੈਗਾ ਤਾਂ ਨਾਮ ਬੰਦੇ ਦਾ ਹੈਗਾ ਯਾਰ, ਤਾਂ ਹੀ ਉਹਨਾਂ ਨੇ ਅਗਲੇ ਨੇ ਐਡਾ ਬੁਲਾਇਆ ਦਿਲਜੀਤ ਦੋਸਾਂਝ ਨੂੰ। ਜਿਹੜੇ ਐਡੇ ਵੱਡੇ ਕਿੰਗ ਖਾਨ ਨੇ, ਸਲਮਾਨ ਖਾਨ ਹੋ ਗਿਆ, ਸ਼ਾਹਰੁਖ ਖਾਨ ਹੋ ਗਿਆ, ਅਮੀਰ ਖਾਨ ਹੋ ਗਿਆ, ਅਗਲੇ ਯਾਰ ਸਲੂਟ ਮਾਰਦੇ ਨੇ ਉਹਨੂੰ ਤੇ ਉਹਨੂੰ ਆ ਪੱਗ ਕਰਕੇ ਪਛਾਣਦੇ ਨੇ ਉਹ। ਥੋੜੀ ਮੋਟੀ ਸ਼ਰਮ ਮੰਨਿਆ ਕਰੋ ਯਾਰ, ਜਿਹੜੇ ਲੋਕ ਹਜੇ ਵੀ ਦਿਲਜੀਤ ਦੋਸਾਂਝ ਨੂੰ ਟਰੋਲ ਕਰ ਰਹੇ ਨੇ। ਕਿਸਾਨੀ ਧਰਨੇ 'ਚ ਵੀ ਆਊਗਾ ਉਹ, ਪਹਿਲਾਂ ਵੀ ਆਇਆ ਸੀ, ਆਪਦੇ ਵੱਲੋਂ ਜੋ ਸੇਵਾ ਉਸ ਬਈ ਨੇ ਕੀਤੀ ਸੀ ਯਾਰ, ਕਰਕੇ ਗਿਆ ਸੀ, ਪਹਿਲਾਂ ਵੀ ਆਇਆ ਸੀ ਤੇ ਹੁਣ ਵੀ ਜ਼ਰੂਰ ਆਊਗਾ ਉਹ। ਅਗਲੇ ਦਾ ਕੋਈ ਸ਼ਡਿਊਲ ਬਿਜ਼ੀ ਚੱਲ ਰਿਹਾ ਹੁੰਦਾ, ਟਾਈਮ ਨਹੀਂ ਕੱਢਿਆ ਜਾਂਦਾ ਹੁੰਦਾ, ਕਿਉਂਕਿ ਜਿਹੜੇ ਸ਼ੋਅ ਲਾਉਣੇ ਆ, ਉਹਨਾਂ ਦੀ ਟਿਕਟਾਂ ਵਿਕ ਚੁੱਕੀਆਂ ਹੁੰਦੀਆਂ, ਸ਼ੋਅ ਪੱਕੇ ਹੋ ਚੁੱਕੇ ਹੁੰਦੇ ਆ ਯਾਰ। ਜਿਹੜੇ ਬੰਦਿਆਂ ਨੇ ਹੁਣ ਟਿਕਟਾਂ ਖਰੀਦੀਆਂ ਹੋਈਆਂ, ਉਹ ਕਿੱਥੋਂ ਛੱਡ ਕੇ ਆਜੂ ਬੰਦਾ, ਹਨਾ? ਜਿਹੜੇ ਲੋਕ ਚਾਹਣ ਵਾਲੇ ਨੇ, ਕਿਸਾਨੀ ਧਰਨੇ ਤੇ ਵੀ ਉਹ ਬਾਈ ਜ਼ਰੂਰ ਆਊਗਾ। ਪਰ ਜਿਹੜੇ ਟਰੋਲ ਕਰਨ ਵਾਲੇ ਆ, ਉਹਨਾਂ ਨੂੰ ਥੋੜੀ ਮੋਟੀ ਸ਼ਰਮ ਚਾਹੀਦੀ ਆ ਕਿ ਤੁਸੀਂ ਹਰਕਤਾਂ ਤੋਂ ਬਾਜ਼ ਆ ਜਾਓ, ਬਾਰੀ ਵੱਟੇ ਮੁੜ ਘੜ ਤੋਂ ਉਹੀ ਗੱਲ ਨਾ ਘੁਮਾਈ ਜਾਓ।
ਹਨਾ, ਆਮ ਦਿਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਹਜੇ ਵੀ ਵਸਦਾ ਔਰ ਦੂਜਾ ਦਿਲਜੀਤ ਦੋਸਾਂਝ ਹਜੇ ਵੀ ਲੋਕ ਚਾਹੁੰਦੇ ਨੇ ਤੇ ਲਗਾਤਾਰ ਬਈ ਦੇ ਗੀਤ ਵੀ ਸੁਣਦੇ ਨੇ, ਫੈਨ ਫੋਲੋਇੰਗ ਵਧੀਆ, ਪਰ ਉਹਨਾਂ ਲਾਹਨਤੀਆਂ ਨੂੰ ਲਾਹਨਤਾਂ ਨੇ ਜੋ ਹਜੇ ਵੀ ਟਰੋਲ ਕਰਨੋਂ ਨਹੀਂ ਹਟਦੇ। ਸਲੂਟ ਆ ਦਿਲਜੀਤ ਦੋਸਾਂਝ ਬਾਈ ਨੂੰ।